ਬੀਤੇ ਦਿਨ ਜੋ ਕਿਸਾਨ ਸੰਘਰਸ਼ ਦੇ ਹਵਾਲੇ ਦੇ ਨਾਲ shambhu border ਅਤੇ ਖਨੌਰੀ ਬਾਰਡਰ ਉੱਤੇ ਹੋਇਆ, ਸੋ ਜਿਸ ਤਰੀਕੇ ਦਾ ਫੈਸਲਾ ਭਗਵੰਤ ਮਾਨ ਸਰਕਾਰ ਵੱਲੋਂ ਲਿਆ ਗਿਆ ਤੇ ਇਹਦੇ ਬਾਰੇ ਪਹਿਲਾਂ ਹੀ ਬਹੁਤ ਸਾਰੀਆਂ ਪੇਸ਼ਨਗੋਈਆਂ ਹੋ ਚੁੱਕੀਆਂ ਸਨ। ਹਾਲਾਂਕਿ ਜਦੋਂ ਡੱਲੇਵਾਲ ਤੇ ਪੰਧੇਰ ਅਲੱਗ ਤੁਰੇ ਸੀ ਇਹ ਤੋਂ ਇੱਕ ਗੈਰ ਸਿਆਸੀ ਆਪਣਾ ਮੋਰਚਾ ਬਣਾ ਕੇ, ਤਾਂ ਉਦੋਂ ਹੀ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਕਹਿ ਦਿੱਤਾ ਸੀ ਕਿ ਇਹ ਰਾਹ ਸਮੁੱਚੇ ਮੂਵਮੈਂਟ ਨੂੰ ਹੋਰ ਪਾਸੇ ਲੈ ਕੇ ਜਾਵੇਗਾ। ਉਹੀ ਹੋਇਆ। ਕਿਸਾਨ ਸੰਘਰਸ਼ ਸਟੇਟ ਨੇ ਹੌਲੀ ਹੌਲੀ ਖੋਰਿਆ ਹੀ ਨਹੀਂ, ਸਮਾਜ ਦੇ ਹੋਰ ਵਰਗਾਂ 'ਚ ਬਦਨਾਮ ਵੀ ਕਰਨ ਦਾ ਯਤਨ ਕੀਤਾ ਤੇ ਕੁਝ ਹੱਦ ਤੱਕ ਉਹਦੇ ਵਿੱਚ ਉਹ ਸਫਲ ਵੀ ਹੋਏ। ਇਹ ਜੋ ਹੋ ਰਿਹਾ, ਇਹ ਉਸੇ ਤਰਜ਼ ਤੇ ਹੀ ਹੋ ਰਿਹਾ, ਕਿਉਂਕਿ ਕਿਸਾਨ ਪਿਛਲੇ ਸਮੇਂ ਦੌਰਾਨ ਸਮਾਜ ਦੇ ਹੋਰ ਵਰਗਾਂ ਤੱਕ ਆਪਣਾ ਮੈਸੇਜ ਕਨਵੇ ਕਰਨ ਦੇ ਵਿੱਚ ਵੀ ਅਸਫਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਿੱਧ ਹੋਏ ਆ। ਆਪਣੀਆਂ ਗਲਤੀਆਂ ਨੂੰ ਦਰੁਸਤ ਕਰਨ ਵਿੱਚ ਵੀ ਉਹਨਾਂ ਦੀ ਪਹੁੰਚ ਬਹੁਤ ਹੌਲੀ ਚਾਲ ਵਾਲੀ ਰਹੀ ਹੈ। ਬਾਕੀ ਸਿਆਸੀ ਪਾਰਟੀਆਂ ਤਾਂ ਵੋਟ ਗਿਣਤ ਅਨੁਸਾਰ ਹੀ ਚੱਲਦੀਆਂ ਹਨ। Punjab ਵਿੱਚ ਜੇਕਰ ਜੱਟ ਵੋਟ ਦੀ ਗੱਲ ਕਰ ਲਈਏ ਤਾਂ ਉਹ 20 ਤੋਂ ਲੈ ਕੇ 25% ਦੇ ਵਿਚਕਾਰ ਆ, ਤਾਂ ਜੇਕਰ ਸਮੁੱਚੀ ਕਿਸਾਨ ਕਮਿਊਨਿਟੀ ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ 11 ਲੱਖ ਪਰਿਵਾਰ ਨੇ ਜਿਹੜੇ ਸਿੱਧੇ ਰੂਪ ਦੇ ਵਿੱਚ ਖੇਤੀ ਕਰਦੇ ਆ, ਤੇ ਮੋਟੇ ਰੂਪ ਦੇ ਵਿੱਚ ਗਿਣਤੀ ਪੱਖ ਤੋਂ ਇਹ 65 ਤੋਂ 70 ਲੱਖ ਹੋ ਜਾਂਦੇ ਆ, ਜਦੋਂ ਕਿ Punjab ਦੀ ਆਬਾਦੀ 3 ਕਰੋੜ ਆ। ਭਗਵੰਤ ਮਾਨ ਤੇ ਭਾਜਪਾ ਦਾ ਨਰੇਟਿਵ ਇਹੀ ਹੈ, ਭਗਵੰਤ ਮਾਨ ਨਾ ਕਹਿ ਲਈਏ, ਆਮ ਆਦਮੀ ਪਾਰਟੀ ਤੇ ਭਾਜਪਾ ਦਾ ਨਰੇਟਿਵ ਇਹੀ ਹੈ ਕਿ ਪੁਲਸੀਆ ਸਟੇਟ ਬਣ ਕੇ ਵਪਾਰੀ ਨੂੰ ਸੁਰੱਖਿਆ ਦੇਵੋ, ਵਪਾਰੀ ਤੇ ਉਸ ਦਾ ਕਾਮਾ ਵਰਗ ਤੁਹਾਨੂੰ ਵੋਟ ਦੇਵੇਗਾ। ਬਾਕੀ ਜੋ ਵਿਰੋਧ ਵਾਲੇ ਹਨ ਉਹਨਾਂ ਨੂੰ ਇਹ ਸਮਝ ਹੈ ਕਿ ਉਹ ਵੀ ਸਾਰੇ ਦੇ ਸਾਰੇ ਤੁਹਾਡੇ ਵਿਰੋਧ ਦੇ ਵਿੱਚ ਨਹੀਂ ਭੁਗਤਦੇ ਹੁੰਦੇ। ਲੁਧਿਆਣਾ ਜਿਮਨੀ ਚੋਣ ਤੇ ਉੱਥੇ ਕੇਜਰੀਵਾਲ ਨੇ ਖਾਸ ਤੌਰ ਦੇ ਉੱਤੇ, ਤੇ ਉਹਦੇ 'ਚ ਆਪਾਂ ਭਗਵੰਤ ਮਾਨ ਨੂੰ ਵੀ ਸ਼ਾਮਲ ਕਰ ਲੈਂਦੇ ਹਾਂ ਕਿ ਇਹ ਵਿਚਰ ਕੇ ਕੈਲਕੂਲੇਸ਼ਨ ਕੀਤੀ ਹੈ ਕਿ ਬਾਕੀ ਜਿਹੜੀ ਹੈਗੇ ਕੇਜਰੀਵਾਲ ਤੇ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਜਾਣਦੀ ਵੀ ਆ ਕਿ ਪਿਛਲੀ ਵਾਰ ਵਾਂਗ ਕਿਸਾਨ ਵੋਟ ਉਹਨਾਂ ਦੇ ਹੱਕ ਦੇ ਵਿੱਚ ਭੁਗਤਣੀ ਮੁਸ਼ਕਲ ਆ, ਖਾਸ ਤੌਰ ਤੇ ਜਿਹਦੇ ਕਰਕੇ ਕਿ ਉਹਨਾਂ ਨੇ ਪਹਿਲਾਂ ਹੀ ਤਿਆਰੀ ਜਿਹੜੀ ਕਿ ਕਰ ਲਈ ਆ। ਉਹਨਾਂ 117 ਸੀਟਾਂ ਦੇ ਵਿੱਚੋਂ ਕਿਸਾਨ ਬਿਲਟ ਦੀਆਂ ਜਿਹੜੀਆਂ 40 ਤੋਂ 45 ਸੀਟਾਂ ਬਣਦੀਆਂ ਨੇ, ਉਹਨਾਂ ਦੇ ਤਕਰੀਬਨ ਇੱਕ ਕਿਸਮ ਨਾਲ ਕਾਂਟਾ ਹੀ ਮਾਰਿਆ ਹੋਇਆ। ਉਹ ਜਿਹੜੀਆਂ ਦੂਜੀਆਂ 70-75 ਸੀਟਾਂ ਬਣਦੀਆਂ ਨੇ, ਖਾਸ ਤੌਰ ਦੇ ਉੱਤੇ ਜਿੱਥੇ ਹਿੰਦੂ ਵੋਟ ਬਹੁਤ ਗਿਣਤੀ ਦੇ ਵਿੱਚ ਆ, ਦਲਿਤ ਵੋਟ ਬਹੁਤ ਗਿਣਤੀ ਦੇ ਵਿੱਚ ਆ, ਸੋ ਉਹ ਜਿਹੜੇ ਹੈਗੇ ਕਿ ਹਲਕਿਆਂ ਦੇ ਉੱਤੇ ਉਹ ਫੋਕਸ ਕਰਨਾ ਚਾਹੁੰਦੇ ਆ ਤੇ ਜਿਹਦੇ ਕਰਕੇ ਪਿਛਲੇ ਸਮੇਂ ਤੋਂ ਜਿਹੜੀ ਪੋਲਿਟਿਕਸ ਨਜ਼ਰ ਆ ਰਹੀ ਹੈ, ਉਹ ਇਸੇ ਸਰੂਪ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਜਿਹੜਾ ਐਕਸ਼ਨ ਹੋਇਆ ਬੀਤੇ ਦਿਨ, ਇਹ ਵੀ ਉਸੇ ਸਿਲਸਿਲੇ ਦਾ ਹਿੱਸਾ ਹੈ। ਹੁਣ ਸਵਾਲ ਇਕੱਲੇ ਕਿਸਾਨ ਸੰਘਰਸ਼ ਤੇ ਨਹੀਂ, ਕਿਸਾਨ ਜਥੇਬੰਦੀਆਂ ਤੇ ਵੀ ਨਹੀਂ, ਇਹ ਪੇਂਡੂ ਜਿਹੜੀ ਵੋਟ ਆ, ਖਾਸ ਤੌਰ ਤੇ ਪੇਂਡੂ ਸਿੱਖ ਵੋਟ ਆ, ਜਿਹਦੇ ਵਿੱਚ ਜੱਟਾਂ ਦੇ ਨਾਲ ਦਲਿਤ ਵੀ ਆ ਜਾਂਦੇ ਆ ਜਾਂ ਕਿਸਾਨਾਂ ਦੇ ਨਾਲ ਦਲਿਤ ਵੀ ਆ ਜਾਂਦੇ ਆ, ਤੇ ਵੋਟ ਬੈਂਕ ਵਾਲੀ, ਇਸੇ ਵੋਟ ਬੈਂਕ ਵਾਲੀ ਜਿਹੜੀ ਪਾਰਟੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਵੀ ਇਹ ਬਰਾਬਰ ਪਰਸਪਰੀ ਸਵਾਲ ਆ, ਕਿਉਂਕਿ ਇਸੇ ਸੰਘਰਸ਼ ਨੇ ਜਦੋਂ ਸ਼ੁਰੂ ਹੋਇਆ ਸੀ ਤਾਂ ਅਕਾਲੀ ਵੋਟ ਬੈਂਕ ਨੂੰ ਵੱਡਾ ਤੇ ਅਸਲ ਖੋਰਾ ਲਾਇਆ ਸੀ। ਚਾਹਾਂ ਕਿ ਹੋਰ ਵੀ ਵਜ੍ਹਾ ਸੀਗੀਆਂ, ਖਾਸ ਤੌਰ ਤੇ ਬੇਅਦਬੀ ਵਾਲਾ ਮੁੱਦਾ ਵੀ ਸੀਗਾ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਸੱਟ ਮੇਨ ਰੂਪ ਦੇ ਵਿੱਚ ਕਿਸਾਨ ਸੰਘਰਸ਼ ਨੇ ਲਾਈ ਸੀ ਕਿ ਜਦੋਂ ਉਹਨਾਂ ਨੇ ਪੈਂਤੜਾ ਬੀਜੇਪੀ ਵਾਲਾ ਵਰਤਣ ਦਾ ਯਤਨ ਕੀਤਾ ਸੀ। ਹੁਣ ਇਹ ਮੌਕਾ ਜਦੋਂ ਇਹ ਸਾਰਾ ਕੁਝ ਚੱਲ ਰਿਹਾ, ਜਦੋਂ ਇਹ ਸਮੁੱਚਾ ਘਟਨਾਕ੍ਰਮ ਘਟ ਗਿਆ, ਕਿ ਇਸ ਵੋਟ ਬੈਂਕ ਨੂੰ ਭਰੋਸੇ 'ਚ ਲੈਣ ਦੇ ਵਿੱਚ ਕੀ ਅਕਾਲੀ ਦਲ ਸਫਲ ਹੁੰਦਾ? ਤੇ ਇਹੀ ਮੌਕਾ ਅਸਲ ਅਕਾਲੀ ਦਲ ਤੇ ਅਸਲ ਲੀਡਰ ਕੌਣ ਨੇ, ਇਸ ਜਵਾਬ ਦਾ ਨਿਤਾਰਾ ਵੀ ਜੇਕਰ ਉਹ ਮੈਦਾਨ ਦੇ ਵਿੱਚ ਨਿੱਤਰਦੇ ਨੇ ਤੇ ਹੋ ਸਕਦਾ ਗਾ। ਇਹ ਸਾਰੇ ਵਰਤਾਰੇ ਦੇ ਵਿੱਚ ਕਾਂਗਰਸ ਦੀ ਸਥਿਤੀ ਮੋਟੇ ਰੂਪ 'ਚ ਸਮਝ ਤੋਂ ਵਿਪਰੀਤ ਹੈ, ਕਿਉਂਕਿ ਕਾਂਗਰਸ ਖੁੱਲ੍ਹ ਕੇ ਐਕਸ਼ਨ 'ਚ ਨਹੀਂ ਆ ਸਕਦੀ, ਕਿਉਂਕਿ ਉਹ ਜਿਹੜਾ ਇਹ ਵਪਾਰੀ ਵਾਲਾ ਨਰੇਟਿਵ ਸਰਜਿਆ ਜਾ ਰਿਹਾ ਹੈਗਾ ਉਹਦੇ ਵਿਰੋਧ 'ਚ ਵੀ ਨਹੀਂ ਜਾ ਸਕਦੀ, ਜਿਸ ਕਰਕੇ ਉਹਨਾਂ ਦੀ ਸਥਿਤੀ ਸਿਰਫ ਬਿਆਨਾਂ ਦੀ ਰਾਜਨੀਤੀ ਵਾਲੀ ਹੀ ਮੋਟੇ ਰੂਪ ਦੇ ਵਿੱਚ ਨਜ਼ਰ ਆਵੇਗੀ। ਤੇ ਬਤੌਰ ਕਿਸਾਨ ਆਗੂ ਇਸ ਮੌਕੇ ਮੈਨੂੰ ਲੱਗਦਾ, ਜੇਕਰ ਮੈਂ ਦੇਖਾਂ, ਆਬਜ਼ਰਵ ਕਰਾਂ, ਤਾਂ ਤਿੰਨ ਬੰਦੇ ਨੂੰ ਜੋ ਸਾਰੇ ਸੰਘਰਸ਼ ਨੂੰ ਸੰਭਾਲ ਕੇ ਆਗੂ ਦੀ ਭੂਮਿਕਾ ਵਿੱਚ ਨਿਭ ਸਕਦੇ ਹਨ, ਉਹ ਹਨ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ ਤੇ ਡਾਕਟਰ ਦਰਸ਼ਨਪਾਲ। ਸੋ ਲੋੜ ਹੈ ਇਹਨਾਂ ਸਿਆਣੇ ਆਗੂਆਂ ਦੀ ਅਗਵਾਈ ਇਸ ਮੌਕੇ ਕਬੂਲੀ ਜਾਵੇ ਤੇ ਸੰਘਰਸ਼ ਨਵੇਂ ਸਿਰ ਤੋਂ ਵਿਉਂਤਿਆ ਜਾਵੇ। ਬਾਕੀ ਮਜ਼ਦੂਰ ਵਰਗ ਤੋਂ ਭਰਾਵੀਂ ਸਪੋਰਟ ਦੀ ਤਵੱਕੋ ਵੀ ਸਮੇਂ ਦੀ ਲੋੜ ਹੈ। ਬਾਕੀ ਵੇਖਦੇ ਹਾਂ ਕੀ ਬਣਦਾ। ਮੈਨੂੰ ਤਾਂ ਇਸ ਮੌਕੇ ਪਾਸ਼ ਦਾ ਲਿਖਿਆ ਯਾਦ ਆ ਰਿਹਾ ਕਿ ਜਦੋਂ ਬੰਦੂਕ ਨਾ ਹੋਈ ਉਦੋਂ ਤਲਵਾਰ ਹੋਏਗੀ, ਜਦੋਂ ਤਲਵਾਰ ਨਾ ਹੋਈ ਲੜਨ ਦੀ ਲਗਨ ਹੋਵੇਗੀ, ਲੜਨ ਦੀ ਜਾਂਚ ਨਾ ਹੋਈ ਲੜਨ ਦੀ ਲੋੜ ਹੋਵੇਗੀ, ਤੇ ਅਸੀਂ ਲੜਾਂਗੇ ਸਾਥੀ। ਅਸੀਂ ਲੜਾਂਗੇ ਕਿ ਲੜਨ ਬਾਝੋਂ ਕੁਝ ਵੀ ਨਹੀਂ ਮਿਲਦਾ। ਅਸੀਂ ਲੜਾਂਗੇ ਕਿ ਹਾਲੇ ਤੱਕ ਲੜੇ ਕਿਉਂ ਨਹੀਂ। ਅਸੀਂ ਲੜਾਂਗੇ ਆਪਣੀ ਸਜ਼ਾ ਕਬੂਲਣ ਲਈ, ਲੜ ਕੇ ਮਰ ਚੁੱਕਿਆਂ ਦੀ ਯਾਦ ਜਿੰਦਾ ਰੱਖਣ ਲਈ ਅਸੀਂ ਲੜਾਂਗੇ ਸਾਥੀ। ਇਹਦੇ ਨਾਲ ਮੈਂ ਲਾਸਟ ਦੇ ਵਿੱਚ ਇੱਕ ਗੱਲ ਹੋਰ ਜੋੜ ਦੇਵਾਂ, ਪੋਸਟ ਸਕ੍ਰਿਪਟ ਜਿਹਨੂੰ ਆਪਾਂ ਕਹਿੰਦੇ ਆ। ਇਹ ਸਾਰੇ ਜੋ ਵਰਤਾਰਾ ਚੱਲ ਰਿਹਾ ਨਾ, ਇਹਦੇ ਵਿੱਚ ਕੇਜਰੀਵਾਲ ਵੀ ਇੱਕ ਮੇਨ ਜਿਹੜਾ ਹੈਗਾ ਕਿ ਪਲੇਅਰ ਆ, ਕਿ ਉਹਨੂੰ ਪਤਾ ਕਿ ਭਗਵੰਤ ਮਾਨ ਨੂੰ ਉਸ ਦੀ ਜਿਹੜੀ ਕੋਰ ਵੋਟ ਬੈਂਕ ਤੋਂ ਤੋੜ ਕੇ ਹੀ ਸੱਤਾ ਤੋਂ ਲਾਂਭੇ ਕੀਤਾ ਜਾ ਸਕਦਾ। ਕੋਰ ਵੋਟ ਕਿੱਥੇ ਵੱਸਦੀ ਹੈ? ਇਹ ਸੰਗਰੂਰ, ਬਰਨਾਲਾ, ਮਾਨਸਾ, ਮੋਗਾ, ਪਟਿਆਲਾ, ਸੋ ਇਹ ਜਾਂ ਲੁਧਿਆਣੇ ਦੇ ਕੁਛ ਜਿਹੜੇ ਹਿੱਸੇ ਨੇ, ਸੋ ਉਸ ਏਰੀਏ ਦੇ ਵਿੱਚ ਵੱਸਦੀ ਹੈ ਤੇ ਉੱਥੇ ਹੀ ਭਗਵੰਤ ਮਾਨ ਦੀ ਪਾਪੂਲਰਿਟੀ ਜਿਹੜੀ ਹੈਗੀ ਆ ਕਿ ਫਲਰਿਸ਼ ਹੋਈ ਸੀ।
ਤੇ ਜਿਸ ਕਰਕੇ ਭਗਵੰਤ ਮਾਨ ਦੇ ਦੁਆਲੇ ਕੇਜਰੀਵਾਲ ਨੇ ਆਪਣੀ ਜਿਹੜੀ ਵਫਾਦਾਰ ਬਿਊਰੋਕ੍ਰੇਸੀ ਆ ਉਹਦੇ ਰਾਹੀਂ ਇੱਕ ਮਿੱਥ ਵੀ ਸਿਰਜਿਆ ਹੈਗਾ। ਉਸ ਮਿੱਥ ਦੇ ਭਰਮ ਦੇ ਵਿੱਚੋਂ ਭਗਵੰਤ ਮਾਨ ਹੋਰੀ ਵੀ ਵਿਚਰ ਰਹੇ ਨੇ। ਸੋ ਜਿਹਦਾ ਵਿਆਖਿਆਨ ਜਾਂ ਜਿਹਦੀ ਤਸਵੀਰ ਪਿਛਲੀ ਕਿਸਾਨ ਤੇ ਸਰਕਾਰ ਦੀ ਜਿਹੜੀ ਮੀਟਿੰਗ ਦੇ ਵਿੱਚ ਜੋ ਭਗਵੰਤ ਮਾਨ ਨੇ ਐਟੀਟਿਊਡ ਦਿਖਾਇਆ ਸੀ ਤੇ ਉਹਦੇ ਵਿੱਚੋਂ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਵੀ ਆ ਜਾਂਦੀ ਹੈ। ਬਾਕੀ ਭਗਵੰਤ ਮਾਨ ਨੂੰ ਜਿਸ ਉਗਰਾਹਾਂ ਧਿਰ ਨੇ ਮਾਲਵੇ 'ਚ ਖੜ੍ਹਾ ਕੀਤਾ ਸੀ ਪਿਛਲੇ ਸਮੇਂ ਦੌਰਾਨ, ਮੈਨੂੰ ਲੱਗਦਾ ਕਿ ਕੇਜਰੀਵਾਲ ਨੇ ਉਹਨਾਂ ਤੋਂ ਹੀ ਇਹਦੀ ਫੱਟੀ ਪਚਵਾਉਣ ਦੀ ਠਾਣ ਲਈ ਹੈ। ਬਾਕੀ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਵਾਪਰਦਾ ਇਹ ਸਾਰਾ ਵਰਤਾਰਾ ਕਿਸਾਨ ਧਿਰਾਂ ਦੇ ਲਈ, ਇਹ ਸਾਰਾ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲਈ ਤੇ ਇਹਨਾਂ ਦੇ ਲਈ ਬੜਾ ਅਹਿਮ ਹੋਣ ਵਾਲਾ ਗਾ। ਤੇ ਦੇਖਦੇ ਹਾਂ ਇਹ ਕਿਹੜੇ ਪਾਸੇ ਜਾਂਦਾ ਹੈਗਾ। ਪਰ ਜੇਕਰ punjab ਦੇ ਸਮੁੱਚੇ ਵਰਤਾਰੇ ਤੋਂ, ਸਮੁੱਚੀ ਸਮਝ ਤੋਂ ਦੇਖਣਾ ਹੋਵੇ ਤਾਂ ਕਿਸਾਨ ਸੰਘਰਸ਼ ਦੇ ਜਾਂ ਕਿਸਾਨ ਜਥੇਬੰਦੀਆਂ ਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਕਤਵਰ ਰਹਿਣ ਦੀ ਜਿਹੜੀ ਲੋੜ ਆ punjab ਜਾਂ ਮਹੱਤਤਾ, ਉਹ punjab ਲਈ ਬੜੀ ਇੰਪੋਰਟੈਂਟ ਆ। ਪਰ ਦੂਜੇ ਪਾਸੇ ਸਵਾਲ ਹੋਰ ਵੀ ਸੁਲਗਦੇ ਨੇ, ਉਹਨਾਂ ਸਵਾਲਾਂ ਦੇ ਜਵਾਬ ਵੀ ਜਿਹੜੇ ਕਿਸਾਨ ਜਥੇਬੰਦੀਆਂ ਨੂੰ ਦੇਣੇ ਪੈਣਗੇ, ਜਿਹਦੇ ਕਰਕੇ ਕਿ ਸਰਕਾਰ ਨੇ ਫੈਸਲਾ ਲਿਆ ਕਿ ਇਹ ਜਿਹੜਾ ਮੂਵਮੈਂਟ ਹੈ ਇਹਨੂੰ ਕ੍ਰਸ਼ ਕਰ ਦਿੱਤਾ ਜਾਵੇ, ਕਿਉਂਕਿ ਨੁਕਸ ਉਹਨਾਂ ਦੇ ਵਿੱਚ ਵੀ ਆ ਤੇ ਉਹਨਾਂ ਨੂੰ ਵੀ ਆਪਣੇ ਨੁਕਸਾਂ ਦੀ ਪੜਚੋਲ ਜਿਹੜੀ ਕਰਨੀ ਪਵੇਗੀ। ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।